Firozpur ਦੀ ਇਹ ਕੁੜੀ ਪ੍ਰੀਤ ਕੌਰ, ਜਿਹਨੂੰ ਇਹਦੇ ਹੀ ਪਿਓ ਵੱਲੋਂ ਇਹਦੇ ਹੱਥ ਬੰਨ੍ਹ ਕੇ ਨਹਿਰ 'ਚ ਧੱਕਾ ਦੇ ਦਿੱਤਾ ਗਿਆ ਸੀ, ਉਹ ਹੁਣ 2 ਮਹੀਨੇ ਬਾਅਦ ਜਿਉਂਦੀ ਜਾਗਦੀ ਸਹੀ ਸਲਾਮਤ ਵਾਪਸ ਆ ਜਾਂਦੀ ਹੈ। ਤੇ ਕੁੜੀ ਦਾ ਫਾਦਰ ਸੁਰਜੀਤ ਸਿੰਘ, ਜੋ ਇਸੇ ਕੁੜੀ ਦੇ ਮਰਡਰ ਦੇ ਕੇਸ 'ਚ ਸੈਂਟਰਲ ਜੇਲ੍ਹ 'ਚ ਬੈਠਾ, ਤੇ ਕੁੜੀ ਨੇ ਆਪਦੀ ਇੰਟਰਵਿਊ 'ਚ ਪਹਿਲੀ ਮੰਗ ਹੀ ਇਹ ਕੀਤੀ ਕਿ ਮੇਰੇ ਫਾਦਰ ਨੂੰ ਜੇਲ੍ਹ 'ਚੋਂ ਰਿਲੀਜ਼ ਕੀਤਾ ਜਾਵੇ, ਕਿ ਇਹ ਸਾਰਾ ਪਲਾਨ ਤੇ ਇਹ ਸਾਰਾ ਕਸੂਰ ਮੇਰੀ ਮਾਂ ਦਾ। 3 ਅਕਤੂਬਰ ਦੀ ਰਾਤ ਨੂੰ ਜਦੋਂ ਪ੍ਰੀਤ ਕੌਰ ਨੂੰ ਨਹਿਰ 'ਚ ਸਿੱਟਿਆ ਜਾਂਦਾ, ਜਿਹਦੀ ਇਹ ਵੀਡੀਓ ਤੁਹਾਡੇ ਚੋਂ ਕਾਫੀਆਂ ਨੇ ਵੇਖੀ ਹੋਊਗੀ। ਪ੍ਰੀਤ ਕੌਰ ਇਸ ਨਵੀਂ ਇੰਟਰਵਿਊ 'ਚ ਦੱਸਦੀ ਹੈ ਕਿ ਉਸ ਦਿਨ ਮੇਰੇ ਫਾਦਰ ਨੇ ਬਹੁਤ ਸ਼ਰਾਬ ਪੀਤੀ ਵੀ ਸੀ, ਤੇ ਨਾਲ ਇਹ ਵੀ ਦੱਸਦੀ ਹੈ ਕਿ ਇਸ ਕੁੜੀ ਨੂੰ ਨਹਿਰ 'ਚ ਸਿੱਟਣ ਵਾਲੀ ਗੱਲ ਇਹਦੀ ਮਦਰ ਨੇ ਕੀਤੀ ਸੀ। ਕੁੜੀ ਵੱਲੋਂ ਆਪਦੀ ਹੀ ਮਾਂ ਤੇ ਦੋਸ਼ ਲਾਏ ਜਾ ਰਹੇ ਆ ਕਿ ਜੋ ਵੀ ਗੱਲਾਂ ਉਹਨੇ ਇੰਟਰਵਿਊ 'ਚ ਕਹੀਆਂ, ਉਹ ਸਭ ਗੱਲਾਂ ਝੂਠੀਆਂ ਤੇ ਮੇਰੀ ਮਾਂ ਤੇ ਕਾਰਵਾਈ ਹੋਣੀ ਬਣਦੀ ਆ। ਹੁਣ ਦੋ ਸਵਾਲ ਤੁਹਾਡੇ ਸਾਰਿਆਂ ਦੇ ਮਨ 'ਚ ਹੋਣਗੇ ਕਿ ਇਹ ਕੁੜੀ ਭਰੀ ਨਹਿਰ 'ਚ ਹੱਥ ਬੰਨ੍ਹ ਕੇ ਸਿੱਟੇ ਜਾਣ ਤੋਂ ਬਾਅਦ ਵੀ ਬਚੀ ਕਿਵੇਂ, ਤੇ ਅਕਤੂਬਰ ਤੋਂ ਲੈ ਕੇ ਹੁਣ ਦਸੰਬਰ ਤੱਕ 2 ਮਹੀਨੇ ਇਹ ਕੁੜੀ ਕਿੱਥੇ ਸੀ? ਪ੍ਰੀਤ ਕੌਰ ਇਸ ਨਵੀਂ ਇੰਟਰਵਿਊ 'ਚ ਦੱਸਦੀ ਹੈ ਕਿ ਉਹਦੇ ਹੱਥਾਂ ਨੂੰ ਇੱਕ ਚੁੰਨੀ ਨਾਲ ਬੰਨ੍ਹਿਆ ਗਿਆ ਤੇ ਨਹਿਰ ਦਾ ਪਾਣੀ ਤੇਜ਼ ਹੋਣ ਕਰਕੇ ਲੱਕੀਲੀ ਕੁੜੀ ਦੇ ਹੱਥ ਖੁੱਲ੍ਹ ਜਾਂਦੇ ਆ, ਤੇ ਫਿਰ ਥੋੜਾ ਅੱਗੇ ਜਾ ਕੇ ਇਸ ਕੁੜੀ ਦਾ ਸਿਰ ਇੱਕ ਸਰੀਏ ਨਾਲ ਵੱਜਦਾ, ਜਿਹਨੂੰ ਹੱਥ ਪਾ ਕੇ ਪ੍ਰੀਤ ਕੌਰ ਉਸ ਨਹਿਰ 'ਚੋਂ ਬਾਹਰ ਨਿਕਲਦੀ ਆ। ਪ੍ਰੀਤ ਕੌਰ ਦੱਸਦੀ ਆ ਕਿ ਥੋੜਾ ਟਾਈਮ ਚੱਲਣ ਤੋਂ ਬਾਅਦ ਇਹਨੂੰ ਦੋ ਮੁੰਡੇ ਤੇ ਇੱਕ ਔਰਤ ਦਿਸਦੀ ਆ, ਜੋ ਬਾਅਦ 'ਚ ਇਹਨੂੰ ਲਿਫਟ ਦਿੰਦੇ ਆ। ਤੇ ਜਦੋਂ ਪੱਤਰਕਾਰ ਵੱਲੋਂ ਕੁੜੀ ਨੂੰ ਪੁੱਛਿਆ ਗਿਆ ਕਿ ਤੂੰ ਇਹ 2 ਮਹੀਨੇ ਕਿੱਥੇ ਸੀ, ਤਾਂ ਉਦੋਂ ਕੁੜੀ ਇਹ ਦੱਸਣ ਤੋਂ ਸਾਫ਼ ਮਨਾ ਕਰ ਦਿੰਦੀ ਆ। ਪ੍ਰੀਤ ਕੌਰ ਵੱਲੋਂ ਦੱਸਿਆ ਗਿਆ ਕਿ ਉਹ ਆਪਦੇ ਫਾਦਰ ਸੁਰਜੀਤ ਸਿੰਘ ਦੀ ਅਗਲੀ ਪੇਸ਼ੀ ਤੇ ਨਾਲ ਜਾਊਗੀ ਤੇ ਉੱਥੇ ਹੀ ਸਾਰੀਆਂ ਚੀਜ਼ਾਂ ਦਾ ਖੁਲਾਸਾ ਕਰੂਗੀ। ਹੁਣ ਪੁਲਿਸ ਇਸ ਇੰਟਰਵਿਊ ਨੂੰ ਵੈਰੀਫਾਈ ਕਰ ਰਹੀ ਹੈ ਤੇ ਉਸ ਤੋਂ ਬਾਅਦ ਆਪਦੀ ਇਨਵੈਸਟੀਗੇਸ਼ਨ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰੂਗੀ। ਹੁਣ ਉਸ 3 ਅਕਤੂਬਰ ਦੀ ਰਾਤ ਨੂੰ ਅਸਲ 'ਚ ਹੋਇਆ ਕੀ ਤੇ ਕੁੜੀ ਵੱਲੋਂ ਆਪਦੀ ਹੀ ਮਾਂ ਤੇ ਲਾਏ ਗਏ ਦੋਸ਼ ਦਾ ਸੱਚ ਕੀ ਆ, ਇਹ ਸਾਰਾ ਕੁਝ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਊਗਾ।